ਤਾਂ ਇਸ ਦੇ ਨਾਲ ਹੀ ਵੱਡੀ ਅਪਡੇਟ ਦਾ ਰੁਖ ਕਰਦੇ ਦੱਸ ਦਈਏ ਕਿ ਸਿੱਖਿਆ ਵਜ਼ੀਰ Harjot ਸਿੰਘ ਬੈਂਸ ਨੇ ਵੱਡਾ ਦਾਅਵਾ ਕੀਤਾ ਹੈ, ਬੀਬੀਐਮਬੀ ਸਾਡੀ ਪਿੱਠ ਦੇ ਵਿੱਚ ਛੁਰਾ ਮਾਰਨਾ ਚਾਹੁੰਦੀ ਹੈ, ਅਸੀਂ ਰੈਗੂਲੇਟਰੀ ਕਮਰੇ ਨੂੰ ਜਿੰਦਾ ਲਗਵਾ ਦਿੱਤਾ ਹੈ। ਰੈਗੂਲੇਟਰੀ ਕਮਰੇ ਨੂੰ ਜਿੰਦਾ ਲਗਾ ਕੇ ਚਾਬੀ ਪੁਲਿਸ ਨੂੰ ਦੇ ਦਿੱਤੀ ਹੈ। ਅਸੀਂ ਨੰਗਲ ਡੈਮ ਦਾ ਕਬਜ਼ਾ ਲੈ ਲਿਆ ਹੈ। ਸੋ ਜਿਸ ਤਰੀਕੇ ਦੇ ਨਾਲ ਬੀਬੀਐਮਬੀ ਦੇ ਅਧਿਕਾਰੀਆਂ ਨੂੰ ਪੰਜਾਬੀ ਦੇ ਵਿੱਚ ਸਮਝਾ ਦਿੱਤਾ ਹੈ, ਲੇਕਿਨ ਉਹਨਾਂ ਨੂੰ ਸਮਝ ਨਹੀਂ ਆ ਰਿਹਾ, ਲੇਕਿਨ ਉਹਨਾਂ ਨੂੰ ਸਮਝਾ ਦਿੱਤਾ ਅਸੀਂ, ਜੇ ਕੋਈ ਇਸ ਡੈਮ ਤੇ ਆਇਆ ਤਾਂ ਉਹ ਆਪਣਾ ਹਾਲ ਵੇਖ ਲਵੇ। ਸੋ ਸਪਸ਼ਟ ਤੌਰ ਤੇ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਇਸ ਡੈਮ ਤੇ ਆਇਆ ਤਾਂ ਆਪਣਾ ਹਾਲ ਦੇਖ ਲਵੇ। ਸਹਿਯੋਗੀ ਕਮਲਦੀਪ ਸਿੰਘ ਲਗਾਤਾਰ ਬਣੇ ਹੋਏ ਨੇ। ਤਾੜਨਾ ਕੀਤੀ ਗਈ ਹੈ ਬੀਬੀਐਮਬੀ ਦੇ ਅਧਿਕਾਰੀਆਂ ਨੂੰ ਕਮਲ, ਕਿ ਇੱਥੇ ਕੋਈ ਨਾ ਆਵੇ, ਜੇ ਕੋਈ ਆਇਆ ਤਾਂ ਆਪਣਾ ਹਾਲ ਦੇਖ ਲੈਣ। ਤਾਂ ਫਿਰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਅਹਿਮ ਟਕਰਾਅ ਵਾਲੀ ਜਿਹੜੀ ਸਥਿਤੀ ਆ ਉਹ ਵੀ ਪੈਦਾ ਹੋ ਸਕਦੀ ਹੈ?
ਵੀ ਸਾਡੇ ਪਿੱਠ 'ਚ ਛੁਰਾ ਮਾਰਨਾ ਚਾਹੁੰਦੀ ਹੈ। ਅਸੀਂ ਪੰਜਾਬੀ ਐਨੇ ਗਏ ਗੁਜ਼ਰੇ ਨਹੀਂ ਆ, ਅਸੀਂ ਇਹ ਬਿਲਕੁਲ ਨਹੀਂ ਹੋਣ ਦੇਵਾਂਗੇ। ਅਸੀਂ ਨੰਗਲ ਡੈਮ ਦਾ ਕਬਜ਼ਾ ਲੈ ਲਿਆ। ਇਹ ਉਹ ਪੁਆਇੰਟ ਹੈ ਜਿਸ 'ਤੇ ਆਪਾਂ ਬੈਠੇ ਹਾਂ, ਉਹ ਡੈਮ ਦੇ ਉੱਤੇ ਬੈਠੇ ਹਾਂ ਇਸ ਵਕਤ, ਜਿੱਥੋਂ ਪਾਣੀ ਰੈਗੂਲੇਟ ਹੁੰਦਾ ਹਰਿਆਣੇ ਨੂੰ ਜਾਣਾ। ਪਿੱਛੇ ਰੈਗੂਲੇਟਰੀ ਕਮਰਾ ਬਣਿਆ, ਉਹਨੂੰ ਤਾਲਾ ਲਵਾ ਦਿੱਤਾ, ਲੌਕ ਲਵਾ ਕੇ ਚਾਬੀ ਜਿਹੜੀ ਪੁਲਿਸ ਨੂੰ ਦੇ ਦਿੱਤੀ ਤੇ ਉਹਨਾਂ ਦੇ ਜਿੰਨੇ BBMB ਦੇ XEN, JE, SDO ਹੈਗੇ, ਉਹਨਾਂ ਨੂੰ ਪੰਜਾਬੀ 'ਚ ਸਮਝਾ ਦਿੱਤਾ, ਜੇ ਅਗਰ ਇੱਥੇ ਵੜਨ ਦੀ ਵੀ ਕੋਸ਼ਿਸ਼ ਕੀਤੀ ਤਾਂ ਹਾਲ ਦੇਖਿਓ। ਅਸੀਂ ਦੇਖੋ, ਅਸੀਂ ਜਿਹੜਾ ਕਰ ਰਹੇ ਹਾਂ, ਪੰਜਾਬ ਇੱਕ ਖੇਤੀਬਾੜੀ ਵਾਲਾ ਸੂਬਾ ਹੈ। ਸਾਡੀ ਜਿਹੜੀ ਇਕਨੋਮੀ ਹੈ, ਸਾਡੀ ਇਕਨੋਮੀ ਐਗਰੇਰੀਅਨ ਇਕਨੋਮੀ ਹੈ, ਖੇਤੀਬਾੜੀ ਤੇ ਅਸੀਂ ਨਿਰਭਰ ਹੈ ਤੇ ਖੇਤੀਬਾੜੀ ਪਾਣੀ ਤੇ ਨਿਰਭਰ ਹੈ। ਜੇ ਪਾਣੀ ਸਾਡਾ ਖੋਹ ਲਿਆ ਤਾਂ ਸਾਡੇ ਪੱਲੇ ਕੁਛ ਨਹੀਂ ਰਹਿ ਗਿਆ।